ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੇ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤਿੰਨੇ ਹੀ ਬਾਈ ਤਾਜ਼ੀਆਂ ਸੂਈਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋਰ ਠੀਕ ਆ ਬਈ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ ਜੀ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਡਾਕਟਰ ਬਹੁਤ ਚੰਗਾ ਚੱਲਦਾ। ਹੁਣ ਤੈਨੂੰ ਪਤਾ ਹੀ ਆ, ਆਪਾਂ ਤਾਂ ਕਿਤੇ ਵੀਡੀਓ ਨਹੀਂ ਪਾਈ, ਨਾ ਹੀ ਟਾਈਮ ਮਿਲਦਾ, ਪਹਿਲਾਂ ਹੀ ਵਿਕ ਬੁੱਕ ਜਾਂਦੇ ਆ ਪਸ਼ੂ।
ਸਹੀ ਗੱਲ ਹੈ।
ਬਾਕੀ ਜਦੋਂ ਵੀਡੀਓ ਪਾਉਣੇ ਆ, ਆਪਣੇ ਨਾਲ ਦੀਆਂ ਪਸ਼ੂ ਸੇਲ ਹੁੰਦੇ ਆ।
ਸਹੀ ਹੈ ਬਾਈ।
ਜਿੰਨੀਆਂ ਤੂੰ ਵੀਡੀਓ ਪਾਈਆਂ ਆਪਣੇ ਕਿਸੇ ਪਸ਼ੂ ਦੀ ਵੀਡੀਓ ਦੇਖ ਲਈ, ਆਪਣੀ ਦੂਜੀ ਵਾਰ ਪਸ਼ੂ ਨਹੀਂ ਹੁੰਦੇ। ਬਾਕੀ ਡਾਕਟਰ ਗੱਲ ਕੀ, ਆਪਾਂ ਪਹਿਲਾਂ ਤੋਂ ਹੀ ਕੰਮ ਸਾਫ ਸੁਥਰਾ ਆ, ਪਸ਼ੂ ਲਿਆ ਕੇ ਰਾਜੀ ਆ।
ਠੀਕ ਹੈ।
ਬਾਕੀ ਥਣ ਲੇਵੇ ਪਸ਼ੂ ਹੁੰਦਾ ਉਹ ਵਿਕ ਜਾਂਦਾ। ਬਾਕੀ ਆਪਾਂ ਤੋਂ ਤਾਂ ਬੰਦੇ ਜਿਹੜੇ ਕੇਰਾਂ ਲੈ ਕੇ ਦੁਬਾਰਾ ਦੁਬਾਰਾ ਪਸ਼ੂ ਮੰਗੀ ਜਾਂਦੇ ਆ।
ਠੀਕ ਹੈ ਬਾਈ।
ਹਾਂ।
ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਆ, ਸੰਗਾਰਾ ਨੌਵਾਂ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਹੈ।
ਨੇੜੇ ਪਿੰਡ ਆਪਣਾ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਸ਼ਹਿਰ ਹੈ।
ਮੋਬਾਈਲ ਨੰਬਰ ਜੀ?
9501433579।
ਠੀਕ ਹੈ ਜੀ।
ਇੱਕ ਬਾਕੀ ਡਾਕਟਰ ਗੱਲ ਹੋਰ ਆ, ਬਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ ਸਾਰੀਆਂ। ਜਿੰਨਾ ਮਾਲਕਾਂ ਨੇ ਦੁੱਧ ਕਹਿਣਾ ਆਪਾਂ ਓਨਾ ਕਹਿ ਕੇ ਦੇਣਾ, ਆਪਣੀ ਘਰੇ ਕੋਈ ਨਹੀਂ ਚੋਈ।
ਓਕੇ।
ਬਾਕੀ ਅਗਲੇ ਦੀ ਸੇਵਾ, ਮੈਂ ਕਿੰਨਾ ਦੁੱਧ ਚੋਲੂ, ਜਿੰਨਾ ਆਪਾਂ ਨੂੰ ਮਾਲਕਾਂ ਨੇ ਕਹਿਤਾ ਆਪਾਂ ਓਨਾ ਕਹਿ ਕੇ ਦੇਣੀ ਆ।
ਸਹੀ ਹੈ।
ਬਾਕੀ ਅਗਲੇ ਦੀ ਜੱਜਮੈਂਟ ਹੈ ਜਾਂ ਅਗਲੇ ਦੀ ਸੇਵਾ ਤੇ ਆ।
ਸਹੀ ਗੱਲ ਹੈ।
ਹੁਣ ਗੱਲ ਕੀ, ਆਪਾਂ ਤਾਂ ਵੀ ਲਿਆਉਣੇ ਆ, ਅਗਲਾ ਕਹਿੰਦਾ ਆਪਾਂ ਉਵੇਂ ਹੀ ਕਹਿਣਾ ਹੁੰਦਾ। ਆਪਣੀ ਘਰੇ ਕੋਈ ਵਹਿੜ ਨਹੀਂ ਚੋਈ।
ਸਹੀ ਹੈ ਬਾਈ।
ਜਦੋਂ ਲੈਣੀ ਆ ਆਪਣੀ ਨਿਰਖ ਪਰਖ ਕੇ ਲੈ ਜੀ, ਆਪਾਂ ਵੀ ਪੂਰੀ ਨਿਰਖ ਪਰਖ ਕੇ ਲੈ ਕੇ ਆਉਂਦੇ ਹੁੰਦੇ ਆ ਵਹਿੜ।
ਠੀਕ ਹੈ ਬਾਈ।
ਹਾਂ।
ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵਹਿੜਦੇ ਨੇ, ਕਿਹੜਾ ਸੂਆ ਸੂਈ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਬਾਈ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ 4 ਤੋਂ 5 ਦਿਨ।
ਬੱਚਾ ਕੀ ਦੇਤਾ ਇਹਨੇ?
ਬੱਚਾ ਡਾਕਟਰ ਗੱਲ ਕਰ ਦੇ, ਬੱਚਾ ਗਈ ਡਾਕਟਰ, ਕੁਆਲਿਟੀ ਦੇ ਬੱਚੇ ਦੀ।
ਕੀ ਬਾਤ।
ਹਾਂ, ਬਾਕੀ ਤੂੰ ਵਹਿੜ ਦੀ ਕੁਆਲਿਟੀ ਦਾ ਡਾਕਟਰ, ਵਹਿੜ ਦੀ ਕੁਆਲਿਟੀ ਵੀ ਉਦੋਂ ਵੀ ਚੰਗੀ ਹੈ।
ਸਹੀ ਗੱਲ ਆ।
ਬਾਕੀ ਡਾਕਟਰ ਸਾਫ ਸੁਥਰੀ ਵਹਿੜ ਬਹੁਤ ਜ਼ਿਆਦੇ ਹੈ।
ਕੱਦ, ਬਰੀਡ, ਪ੍ਰਿੰਟ,
ਬਾਕੀ ਨਸਲ ਨੁਸਲ ਬਹੁਤ ਆ ਵਹਿੜ ਦੀ।
ਟੋਆ ਟੂਆ ਬੋਦੀ ਬਾਦੀ
ਬਾਕੀ ਡਾਕਟਰ ਨਾਲ ਯਾਰ ਵਹਿੜ ਦਾ ਥਣ ਥੂਣ ਬਹੁਤ ਚੰਗਾ, ਬਾਕੀ ਕੁਆਲਿਟੀ ਵਹਿੜ ਦੀ।
ਸਹੀ ਆ।
ਬਾਕੀ ਇੱਕ ਵੱਡੀ ਗੱਲ ਕੀ ਹੈ ਡਾਕਟਰ, ਹੁਣ ਹਰੇਕ ਬੰਦੇ ਦੀ ਮੰਗ ਸੀ ਜਰਸੀਆਂ ਲਿਆ ਕੇ ਦੇਈਂ, ਜਰਸੀਆਂ ਵਹਿੜਾਂ ਮਿਲਦੀਆਂ ਬਹੁਤ ਘੱਟ ਹੈ।
ਸਹੀ ਗੱਲ ਆ।
ਬਾਕੀ ਨਾੜਾਂ ਨੂੜਾਂ ਦਿਖਾ ਦੇ ਡਾਕਟਰ।
ਕੀ ਬਾਤ ਹੈ।
ਵੱਡੀ ਗੱਲ ਕੀ ਹੈ ਡਾਕਟਰ, ਤੂੰ ਐਂ ਦੇਖ, ਵਹਿੜ ਨਾਲ ਤੂੰ ਸੀਲ ਦੇਖ। ਲੈ।
ਲੈ ਭਾਈ,
ਜਿੱਧਰ ਵੀ ਡਾਕਟਰ ਮਰਜੀ ਬਹਿ ਜੀ, ਹਿੱਲਣ ਵਾਲੀ ਤਾਂ ਕਰਮਾਂ ਵਾਲੀ ਹੈ ਹੀ ਨਹੀਂ।
ਸਹੀ ਗੱਲ ਆ ਬਾਈ।
ਬਾਕੀ ਨਾੜਾਂ ਨੂੜਾਂ ਦਿਖਾ ਦੇ, ਪਿਛਾਂਹ ਤੋਂ ਲੇਵਾ ਦਿਖਾ ਦੇ, ਤੂੰ ਹੱਥ ਨੂੰ ਦੇਖੀ ਲੇਵਾ ਬਣਨਾ ਕਿੰਨਾ। ਲੈ।
ਸਹੀ ਗੱਲ ਆ ਬਾਈ। ਲੇਵਾ ਲੂਵਾ ਤਾਂ ਕਮਾਲ।
ਸੀਲ ਦਾ ਡਾਕਟਰ ਬਾਹਰ ਨਹੀਂ ਆਇਆ ਡਾਕਟਰ, ਇੱਧਰ ਦੀ ਬਹਿ ਜੀ ਪੁੱਠੇ ਪਾਸੇ ਦੀ। ਇਹ ਤਾਂ ਡਾਕਟਰ ਆਪਣਾ ਪਹਿਲਾਂ ਤੋਂ ਵੀਡੀਓ ਪਾਉਣੇ ਆ, ਪਸ਼ੂ ਆਪਾਂ ਗਰਮ ਨਹੀਂ ਲੈਂਦੇ।
ਸਹੀ ਗੱਲ। ਸਹੀ ਹੈ।
ਵੱਡੀ ਗੱਲ ਕੀ ਹੈ, ਸੀਲ ਪੂਰਾ ਹੂ ਲੈ, ਬਹਿ ਜੀ ਪੁੱਠੇ ਪਾਸੇ ਦੀ, ਸਿੱਧੇ ਪਾਸੇ ਦੀ।
ਸਹੀ ਗੱਲ ਆ।
ਹਾਂ, ਆਪਾਂ ਗਰਮ ਤਾਂ ਪਸ਼ੂ ਲੈ ਕੇ ਨਹੀਂ ਰਾਜੀ।
ਕਹਿਣਾ ਕੁਛ ਨਹੀਂ ਅਡਰ ਕਮਾਲ ਆ ਬਾਈ, ਬਹੁਤ ਸੋਹਣੀ ਫਿਟਿੰਗ, ਫਾੜੀ ਵਾਲਾ ਅਡਰ ਲੈ। ਕਿਆ
ਡਾਕਟਰ ਬਣਨਾ ਵੱਛੀ ਨੇ ਨਾ ਪਿਛਲੇ ਪੈਰ ਤੂੰ ਦੱਸਣਾ, ਵੱਛੀ ਨੇ ਬਹੁਤ ਚੰਗੀ ਆ। ਬਾਕੀ ਤੂੰ ਊਂ ਦਿਖਾ ਦੇ ਡਾਕਟਰ, ਜਰਸੀ ਜਿਵੇਂ ਆਮ ਵਹਿੜ ਕਹਿੰਦੇ ਆ।
ਸਹੀ ਆ।
ਪੂਰਾ ਰੰਗ ਪ੍ਰਿੰਟ ਆ, ਪੂਰਾ ਵਧੀਆ ਵਜਨ ਆ, ਕੋਈ ਬਾਹਲੀ ਐ ਨਾ ਮੰਨੇ ਵੀ ਟੁੱਟੀ ਜੀ ਆ।
ਸਹੀ ਗੱਲ ਆ ਬਾਈ।
ਬਾਕੀ ਇੱਕ ਗੱਲ ਡਾਕਟਰ ਹੋਰ ਆ, ਜਦੋਂ ਆਪਾਂ ਉਹਦੇ ਨਾਲ ਆਪਾਂ ਉਹਦੀ ਤਸੱਲੀ ਕਰਕੇ ਲਿਆਉਣੇ ਆ।
ਸਹੀ ਗੱਲ।
ਮਾੜਾ ਆਪਾਂ ਪਸ਼ੂ ਲੈਂਦੇ ਨਹੀਂ, ਆਪਾਂ ਵੇਚਣਾ। ਹਾਂ।
ਸਹੀ ਗੱਲ ਆ ਬਾਈ।
ਬਾਕੀ ਤੂੰ ਚਾਰ ਚੁਫੇਰੋਂ ਵਹਿੜ ਦਿਖਾ ਦੇ ਵੀ ਹੈ ਕਹੇ ਜੀ।
ਸਹੀ ਗੱਲ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦਈਏ।
ਜਰਸੀ ਬਰੀਡ ਆ, ਬਾਈ ਦੀ ਗੱਲ ਸਹੀ ਆ, ਮੰਗ ਫੁੱਲ ਆ, ਮਿਲਦੀ
ਡਾਕਟਰ, ਇਹਦਾ ਡਿਮਾਂਡ ਇੰਨੀ ਕਾ ਯਾਰ, ਬੰਦੇ ਨਾ ਫੋਨ ਲਾਉਂਦੇ ਆ ਬਾਰ-ਬਾਰ, ਬਾਈ ਇਹ ਜਰਸੀ ਆ ਗਈ, ਵੀਡੀਓ ਨਾ ਪਾਇਓ, ਸਾਨੂੰ ਦੱਸ ਦਿਓ।
ਸਹੀ ਆ ਬਾਈ।
ਹਾਂ। ਬਾਕੀ ਡਾਕਟਰ ਤੂੰ ਖੜਨੀ ਖੁੜਨੀ ਬਹਿ ਦੀ ਤੂੰ ਤਰਾ ਦੇਖ ਬਹਿ ਦਾ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਤੋਰਾ ਤੂਰਾ ਇੱਕ ਨੰਬਰ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਗੁਲਾਬੀ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਦਾ ਡਾਕਟਰ ਇਹ ਜਿਹੇ ਜੀ ਬਹਿੜਾ ਥਣ ਲੱਗਾ, ਚਵਾਈ ਤਾਂ ਤੈਨੂੰ ਆਪੇ ਹੀ ਦੱਸੂ, ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਵੀਡੀਓ 'ਚ।
ਠੀਕ ਆ ਬਾਈ।
ਹਾਂ, ਬਾਕੀ ਤੂੰ ਟੋਆ ਟਾ ਦਿਖਾ ਦੇ, ਬਹਿੜ ਪੱਧਰੀ ਪੁੱਤ ਕੱਦ ਦਾ, ਬਾਕੀ ਅੰਦਾਜ਼ਾ ਲਵਾ ਲੈ ਬੰਦਾ।
ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ।
ਬਾਕੀ ਡਾਕਟਰ ਕੁਆਲਿਟੀ ਦੇਖ ਬਹਿੜ ਦੀ। ਆਪਾਂ ਕਹਿ ਰਹੇ ਗੱਲਾਂ, ਤੂੰ ਕੁਆਲਿਟੀ ਦੇਖ ਬਹਿੜ ਦੀ, ਨਸਲ ਕੁਆਲਿਟੀ ਦੇਖ ਲੈ।
ਸਹੀ ਗੱਲ ਆ ਬਾਈ।
ਪੂਰੀ ਜਾਤ ਆ ਬਹਿੜ ਦੀ, ਬਹੁਤ ਜ਼ਿਆਦਾ ਸਾਫ ਸੁਥਰੀ ਹੈ।
ਕਿਆ ਬਾਤ ਆ ਬਾਈ, ਇੱਕ ਚੀਜ਼ ਆ ਬਾਈ ਤੇ ਮਿਲਦੀ ਬਹੁਤ ਘੱਟ ਆ, ਬਾਈ ਦੀ ਗੱਲ।
ਡਾਕਟਰ ਯਾਰ ਡਿਮਾਂਡ ਹੀ ਬਾਹਲੀ ਹੈ ਜਰਸੀ ਤਾਂ, ਹੁਣ ਲੋਕ ਐਂ ਕਹਿੰਦੇ ਵੀ ਵੀਡੀਓ ਨਾ ਪਾਓ, ਪਹਿਲਾਂ ਸਾਨੂੰ ਦੱਸ ਦਿਓ।
ਤੇ ਮੁੱਲ ਜਾਇਜ਼ ਹੋਊ ਬਾਈ?
ਮੁੱਲ ਡਾਕਟਰ ਯਾਰ ਪਹਿਲਾਂ ਨੂੰ ਵੀ ਆਪਾਂ ਜਾਇਜ਼ ਕਹਿੰਦੇ ਆ, ਮੁੱਲ ਨਹੀਂ ਕਰਦੇ।
ਓਕੇ ਬਾਈ।
ਬਾਕੀ ਯਾਰ ਡਾਕਟਰ ਗੱਲ ਕੀ ਹੈ, ਜੇ ਹੁਣ ਮੁੱਲਾਂ 'ਚ ਹੈ, ਮੁੱਲ ਕਰਾਂਗੇ ਫਾਇਦਾ ਕੋਈ ਨਹੀਂ, ਹੁਣ ਆਪਾਂ ਉਹ ਤਾਂ ਵੇਚਣ ਵਾਲੇ ਬੰਦੇ ਵੀ ਗੰਗ ਵਾਲੇ ਜਾਂਦੇ ਆ।
ਸਹੀ ਗੱਲ ਆ ਬਾਈ।
ਜੇ ਬੰਦੇ ਨੂੰ 2 ਰੁਪਏ ਛੱਡ ਕੇ ਦੇਵਾਂ, ਗਾਂਹ ਨੂੰ ਆਉਂਦਾ ਹੈ।
ਸਹੀ ਗੱਲ ਆ।
ਬਾਕੀ ਡਾਕਟਰ ਤੂੰ ਕੁਆਲਿਟੀ ਦਿਖਾ ਦੇ, ਠੰਡੀ ਸੀਲ ਦਿਖਾ ਦੀ, ਧਾਰਾਂ ਧੂਰਾਂ ਆਪਾਂ ਐਂ ਮਾਰ ਕੇ ਦਿਖਾਵਾਂਗੇ, ਭਾਵੇਂ ਨਿਆਣਾ ਬਣਾ ਪਾਵੇ ਅਗਲਾ।
ਠੀਕ ਆ ਬਾਈ।
ਹਾਂ।
ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਗਈ ਤੇ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦਾ ਬਾਈ। ਥਣ ਥੂਣ ਇੱਕ ਨੰਬਰ ਆ, ਚਵਾਈ ਚੁਈ ਤੁਹਾਡੇ ਸਾਹਮਣੇ ਆ ਜਾਣੀ ਆ। ਠੰਡੀ ਬਹੁਤ ਆ ਨਾ।
ਡਾਕਟਰ ਜੀ ਬਿਨਾਂ ਨਿਆਣੇ ਤੋਂ ਬਹਿ ਜਾ, ਨਿਆਣਾ ਪਾਉਣ ਲੋੜ ਨਹੀਂ। ਬਾਕੀ ਡਾਕਟਰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ, ਲੈ।
ਲੈ ਬਾਈ, ਚਵਾਈ ਚੈੱਕ ਕਰੋ।
ਡਾਕਟਰ ਚਵਾਈ ਚੈੱਕ ਕਰ ਲੈ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ।
ਡਾਕਟਰ ਜਿੰਨੀ ਚੰਗੀ ਬਹਿੜ ਹੈ, ਚਵਾਈ ਉਦੋਂ ਵੀ ਚੰਗੀ ਹੈ।
ਮੌਜ ਨਾਲ ਗਲ ਵੱਢੀ ਜਾਂਦੀ ਹੈ ਕਰਮਾਂ।
ਡਾਕਟਰ ਹਿੱਲਣਾ ਤਾਂ ਕੰਮ ਹੀ ਨਹੀਂ ਆ, ਬਿਨਾਂ ਨਿਆਣੇ ਤੋਂ ਬਾਈ ਜੀ, ਦੋਨੇ ਪਾਸੇ ਬਾਈ ਜੀ, ਇੱਕ ਪਾਸੇ ਬਾਈ ਜੀ।
ਠੀਕ ਹੈ।
ਆਪਾਂ ਮੂਹਰੇ ਹਾਂ ਤਾਂ ਮਗਰ ਦਿਖਾ ਦਿੰਦੇ, ਹੁਣ ਆਪਾਂ ਮਗਰਲੇ ਮਗਰ ਦਿਖਾ ਦਿਆਂਗੇ। ਲੈ।
ਲੈ ਬਾਈ, ਕਿਆ ਬਾਤ ਹੈ।
ਲੈ।
ਚੋਣ ਚਵਾ ਚੈੱਕ ਕਰੋ ਕਰਮਾਂ।
ਬਾਕੀ ਡਾਕਟਰ ਨਾਲ ਜਦੋਂ ਆਪਾਂ ਬਹਿੜ ਲੈਂਦੇ ਆ ਯਾਰ, ਆਪਾਂ ਆਪਦੇ ਸਮਝ ਨਾਲ ਮਾੜੀ ਬਹਿੜ ਲੈ ਕੇ ਰਾਜੀ ਨਹੀਂ, ਆਪਾਂ ਵੇਚਣੀ ਆ। ਚੰਗੀ ਬਹਿੜ ਹੀ ਵਿਕਦੀ ਹੈ।
ਠੀਕ ਹੈ।
ਲੈ।
ਬਾਕੀ ਫੈਟ ਫੁੱਲ ਆਊ, ਗਰਮੀ ਨਹੀਂ।
ਬਾਕੀ ਡਾਕਟਰ ਇਹਦਾ ਹੁਣ ਤੈਨੂੰ ਪਤਾ ਵੀ ਡਿਮਾਂਡ ਹੁਣ ਜਰਸੀ ਤਾਂ ਬਾਹਲੀ ਹੈ, ਇੱਕ ਤਾਂ ਢਿੱਲ ਮੱਠ ਨਹੀਂ, ਇੱਕ ਦੁੱਧ ਦਾ ਮੱਝ ਵਰਗਾ ਹੈ।
ਸਹੀ ਗੱਲ।
ਬਾਕੀ ਡਾਕਟਰ ਤੂੰ ਹੁਣ ਥਣ ਥੂਣ ਦੇਖ ਕਿੰਨਾ ਚੰਗਾ ਕੱਢਿਆ ਨਾ, ਨਾੜਾਂ ਨੂੜਾਂ ਦਿਖਾ ਦੇ ਡਾਕਟਰ।
ਕਿਆ ਬਾਤ।
ਆਥਣ ਦਾ ਇਹ ਤੜਕੇ ਦਾ ਟਾਈਮ ਹੈ ਡਾਕਟਰ, ਤੂੰ ਆਥਣ ਨੂੰ ਵੱਛੀ ਨੇ ਦੇਖੀ ਨਿਖਰਨਾ ਕਿੰਨੀ ਹੈ।
ਠੀਕ ਹੈ ਬਾਈ।
ਕੋਈ ਐਂ ਦੇ ਡਾਕਟਰ ਮੌਜ ਨਾਲ ਗਾਲਾ ਕਰੀ ਤੇ ਹਿੱਲਣਾ ਤਾਂ ਕੰਮ ਹੀ ਨਹੀਂ।
ਹਾਂ, ਮੁੱਲ ਬਾਈ ਕਹਿੰਦਾ ਜਾਇਜ਼ ਰੱਖਾਂਗੇ।
ਮੁੱਲ ਜਾਇਜ਼ ਕਰਨਾ ਡਾਕਟਰ, ਬਾਹਲਾ ਮੁੱਲ ਨਹੀਂ ਕਰਨਾ। ਬਾਕੀ ਤੂੰ ਹੁਣ ਲੈ ਲੇਵਾ ਦਿਖਾ ਡਾਕਟਰ। ਲੈ।
ਫਿੱਟ ਫਿੱਟ ਲੇਵਾ ਪਿਆ।
ਪੂਰਾ ਫਿੱਟ ਲੇਵਾ ਜਿਹੜੇ ਇਧਰੋਂ ਦਿਖਾ ਦੇ ਡਾਕਟਰ, ਤੂੰ ਸਮਾਰ ਕੇ ਦਿਖਾ ਦੇ, ਇਧਰੋਂ ਵੀ ਦਿਖਾ ਦੇ।
ਸਹੀ ਗੱਲ ਆ।
ਹਾਂ।
ਓਕੇ।
ਬਾਕੀ ਡਾਕਟਰ ਕੁਆਲਿਟੀ ਬਹੁਤ ਆ, ਵੱਛੀ ਪੱਧਰੀ ਪੁੱਧਰੀ ਬਹੁਤ ਆ, ਉੱਤੋਂ ਐ ਨਹੀਂ ਵੀ ਕੋਈ ਢੂਹੀ ਚੱਕਦੀ ਹੈ। ਪੂਰੀ ਕੁਆਲਿਟੀ ਵਾਲੀ ਵਹਿੜ ਹੈ।
ਅੱਗੇ ਆ ਗਈ ਵੀਰੇ 2 ਨੰਬਰ। ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਹੈ।
ਇਹ ਕਦੋਂ ਸੂਈ ਹੈ?
ਇਹਨੂੰ ਸੂਈ ਨੂੰ ਅਜੇ ਮੰਨ ਦੂਜਾ ਕੁ ਦਿਨ ਆ ਡਾਕਟਰ, ਨਾੜੂਆ ਨਾਲ ਆ, ਭਾਵੇਂ ਚੈੱਕ ਕਰਾ ਦੇ ਮਾਰ ਕੇ।
ਠੀਕ ਹੈ ਬਾਈ, ਨਾਲ ਆ।
ਹਾਂ, ਬਾਕੀ ਡਾਕਟਰ ਊਂ ਦਿਖਾ ਦੀ ਵਹਿੜ ਦੀ ਕੁਆਲਿਟੀ, ਚਮਕ ਦਮਕ ਦੇਖ ਡਾਕਟਰ ਦੇ।
ਬੱਚਾ ਵੱਛਾ ਗਾ?
ਮਗਰ ਵੱਛਾ ਡਾਕਟਰ।
ਠੀਕ ਆ ਬਾਈ।
ਤੂੰ ਦੇਖ ਕੁਆਲਿਟੀ ਵਹਿੜ ਦੀ।
ਬਿਊਟੀ ਦੇਖੋ ਬਾਈ, ਕਮਾਲ ਦੀ ਆ, ਕੱਦ ਬਹੁਤ ਯਾਰ ਵਹਿੜ ਦਾ।
ਬਾਕੀ ਡਾਕਟਰ ਨਾ ਹਜੇ ਸੂਈ ਤਾਜੀ ਕਰਕੇ ਹਜੇ ਵਹਿੜ ਨੇ ਕੁੱਖ ਜਾਂ ਪੁੜਾ ਵੀ ਨਹੀਂ ਚੱਕਿਆ। ਹਾਂ, ਜਮਾ ਤਾਜੀ ਹੈ।
ਸਹੀ ਗੱਲ।
ਬਾਕੀ ਵੱਡੀ ਗੱਲ ਕੀ ਹੈ, ਸੀਲ ਸੰਧੀ ਦੇਖੋ ਡਾਕਟਰ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਵੱਡੀ ਗੱਲ ਕਰਾਂ ਤੇ ਜਿਹੜੀ ਮਰਜ਼ੀ ਵਹਿੜ ਲੈ ਲਈ, ਆਪਾਂ ਵਹਿੜ ਗਰਮ ਨਹੀਂ ਲੈ ਕੇ ਰਾਜੀ, ਠੰਡਾ ਪਸ਼ੂ ਲੈ ਕੇ ਰਾਜੀ ਹਾਂ।
ਬਾਹਲਾ ਕਮਾਲ ਆ, ਫਿੱਟ ਫਿੱਟ ਲੇਵਾ ਪਿਆ,
ਲੈ ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਬਾਹਲੀ ਜਾਇਜ਼ ਚੰਗੀ ਹੈ, ਬਾਹਲਾ ਚੰਗਾ।
ਥਾਣ ਥੋਣੀ ਬਾਹਲਾ ਚੰਗਾ ਹੈ।
ਇਧਰ ਦਿਖਾ ਦੇ ਡਾਕਟਰ, ਲੇਵੇ ਤੇ ਨਾੜਾਂ ਨੂੜਾਂ ਦਿਖਾ ਦੇ, ਥਾਣ ਦਿਖਾ ਦੇ।
ਹੂੰ ਹੂੰ ਸਹੀ ਆ।
ਬਾਕੀ ਐਂ ਦੇ ਡਾਕਟਰ, ਆਪਾਂ ਹੁਣ ਵੀਡੀਓ ਬਣਾਉਣੇ ਆ, ਇੱਧਰ ਦੀ ਵਜ੍ਹਾ ਲੈ ਗਾਂ ਨੇ ਦੇਖ ਗਾਲਾਂ ਕਰੀ ਜਾਂਦੀ ਹੈ ਗਾਂ, ਕੋਈ ਵਾਸਤਾ ਵੀ ਆਪਾਂ ਕਹਿੰਦੇ ਕੋਈ ਖੌੜ ਆ ਜਾਂ ਉਹ ਆ, ਅਰ ਮੌਜ ਨਾਲ ਗਾਲੇ ਵੱਧੀ ਜਾਂਦੀਆਂ, ਬਾਹਲੀ ਠੰਡੀ ਆ ਡਾਕਟਰ।
ਲੈ ਸਹੀ ਗੱਲ ਆ। ਬਾਹਲੀ ਠੰਡੀ ਆ, ਕਹਿਣਾ ਕਰਨਾ ਨੇ ਕੁਛ ਨਹੀਂ, ਪੰਡ ਲੇਵੇ ਦੀ ਆ ਬਾਈ,
ਬਾਕੀ ਡਾਕਟਰ ਯਾਰ ਆਪਾਂ ਹਰੇਕ ਬੰਦਾ ਕਹਿ ਦਿੰਦਾ ਇੰਨਾ ਸਾਫ ਸੁਥਰਾ ਪਸ਼ੂ ਛੇਤੀ ਮਿਲਦਾ ਹੀ ਨਹੀਂ ਡਾਕਟਰ।
ਮਿਲਦਾ ਹੀ ਨਹੀਂ। ਸਹੀ ਗੱਲ ਆ।
ਆਪਾਂ ਤਾਂ ਬਾਹਲਾ ਗੇੜਾ ਗੂੜਾ ਦੇ ਕੇ ਨਾ ਪੂਰਾ ਸੋਚ ਸਮਝ ਕੇ ਪਸ਼ੂ ਲੈਂਦੇ ਵੀ ਹਰੇਕ ਬੰਦੇ ਦੇ ਮਨ ਨੂੰ ਲੱਗੇ ਪਸ਼ੂ ਚੰਗਾ।
ਹੂੰ ਸਹੀ ਗੱਲ ਆ। ਖੋਲ ਦੇ ਬਾਈ, ਤੋਰ ਦੇ।
ਹਾਂ,
ਸੂਈ ਸਵਾਈ ਬੱਚਾ ਬੱਚਾ ਕੱਦ ਕਾਠ ਵਾਲੀ ਆ, ਕੋਈ ਛੋਟੀ ਨਾ ਮੰਨਿਓ ਬਾਈ, ਪੂਰੀ ਪਲੀ ਵੀ ਆ, ਕੋਈ ਲਿੱਸੀ ਲਾਵੀ ਨਹੀਂ, ਫੇਸ ਦੀ ਬਿਊਟੀ ਕਮਾਲ ਦੀ ਤੇ ਪੰਡ ਵਾਲਾ ਲੇਵਾ ਲੱਗਿਆ, ਥਾਣ ਬਹੁਤ ਚੰਗਾ, ਚਵਾਈ ਵੀ ਚੰਗੀ ਹੋਊ ਬਾਈ।
ਬਾਕੀ ਡਾਕਟਰ ਪੂਰਾ ਵੱਡਾ ਕਰਦਾ, ਕੋਈ ਛੋਟਾ ਨਹੀਂ ਕਰਦੇ ਦਾ। ਚਵਾਈ ਦਾ ਬਾਕੀ ਡਾਕਟਰ ਜਦੋਂ ਥਣ ਚੰਗਾ, ਚਵਾਈ ਦਾ ਚੰਗੀ ਹੋਣਾ ਹੀ ਹੋਣਾ।
ਸਹੀ ਗੱਲ ਆ।
ਬਾਕੀ ਤੂੰ ਕੁਆਲਿਟੀ ਦਿਖਾ ਦੇ।
ਤੋਰਾ ਚੈੱਕ ਕਰੋ ਕਿ ਨਹੀਂ ਬਾਈ, ਕਮਾਲ ਤੋਰਾ, ਤੋਰਾ ਐਨ ਓਕੇ ਆ ਕਰਮ ਵਾਲੀ ਦਾ।
ਹਾਂ ਡਾਕਟਰ ਬਹੁਤ ਜ਼ਿਆਦਾ ਚੰਗੀ ਆ।
ਕਿਆ ਬਾਤ।
ਬਾਕੀ ਡਾਕਟਰ ਤੂੰ ਐਂ ਦਿਖਾ ਦੇ ਵੱਡੀ ਬੁੱਢੀ ਕਿੱਡੀ ਆ। ਲੈ ਲੈ ਕੋਈ ਬੰਦਾ ਛੋਟੀ ਨਾ ਮੰਨੇ।
ਕੱਦ ਫੁੱਲ ਆ, ਛੋਟੀ ਨਾ ਮੰਨਿਓ। ਸਹੀ ਗੱਲ ਆ।
ਹਾਂ, ਪਰ ਦੇ ਡਾਕਟਰ ਤੂੰ ਮਗਰੋਂ ਲੇਵਾ ਲੂਵਾ ਦਿਖਾ ਪਛਾਣ ਤੋਂ ਕਿੰਨੀ ਤਿਆਰੀ ਚੰਗੀ ਆ ਵਹਿੜ ਦੀ।
ਸਹੀ ਗੱਲ ਆ ਬਾਈ।
ਹਾਂ, ਤੂੰ ਕੱਦ ਕੁੱਦ ਦਿਖਾ ਦੇ। ਬਾਕੀ ਡਾਕਟਰ ਤੂੰ ਐਂ ਦਿਖਾ ਵੀ ਵੱਡੀ ਕਿੱਡੀ ਆ। ਲੈ ਲੈ ਫੁੱਲ ਕੱਦ ਆ ਡਾਕਟਰ, ਕੋਈ ਛੋਟਾ ਨਾ ਮੰਨੀ ਜਾਵੇਂ।
ਹਾਂ, ਫੁੱਲ ਕੱਦ ਆ ਕਿ ਨਹੀਂ, ਫੁੱਲ ਸਾਈਜ਼ ਆ। ਸਹੀ ਆ ਬਾਈ।
ਬਾਕੀ ਵੱਡੀ ਗੱਲ ਕੀ ਆ ਡਾਕਟਰ, ਆਪਣਾ ਰੱਸਾ ਹਿੱਟ ਕੇ ਬਹਿ ਜਾ ਥੱਲੇ ਇੱਥੇ ਲੈ, ਭਲਾ ਐ ਮਗਰ ਦੀ ਬਹਿ ਜਾ, ਹਿੱਲਣਾ ਤਾਂ ਕੰਮ ਹੀ ਨਹੀਂ ਵਹਿੜਾਂ ਦਾ ਆਪਣੇ ਦਾ, ਕਿੱਥੋਂ ਦੀ ਮਰਜ਼ੀ ਬੈਠਾ ਰਹੇ।
ਸਹੀ, ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਜਾਇਜ਼?
ਮੁੱਲ ਡਾਕਟਰ ਆਪਾਂ ਜਾਇਜ਼ ਕਰਨਾ, ਕੋਈ ਮੁੱਲਾਂ ਤਾਂ ਆਪਾਂ ਵੱਡੇ ਕਰਨੇ ਹੀ ਨਹੀਂ।
ਠੀਕ ਆ ਬਾਈ,
ਇਹਦਾ ਬੰਦੇ ਹੁਣ ਆਪਾਂ ਪਹਿਲਾਂ ਵੇਚਦੇ, ਆਪਣੇ ਪਹਿਲੇ ਦੂਜੇ ਫੋਨ ਤੇ ਵੇਖਦੇ ਆ, ਆਪਾਂ ਕੋਈ ਬਾਹਲੇ ਮੁੱਲ ਨਹੀਂ ਕਰਦੇ।
ਠੀਕ ਆ ਬਾਈ।
ਅੱਗੇ ਡਾਕਟਰ ਆਪੇ ਬਹਿ ਨੇ ਦੱਸਣਾ, ਆਪਾਂ ਨਹੀਂ ਬਾਹਲਾ ਕਹਿਣਾ।
ਸਹੀ ਗੱਲ ਆ ਬਾਈ।
ਤੂੰ ਜਾਨਵਰ ਦੇ, ਤੂੰ ਥਾਣ ਲੇਵਾ ਬਹਿਰ ਆਪੇ ਦੱਸੂ, ਕੋਈ ਤੋਰਾ ਤਾਰਾ ਬਹਿਰ ਦਾ
ਜਾਇਜ਼ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਨਾਲ ਹੀ ਬੈਠ ਬਾਈ ਕਹਿੰਦਾ ਦੇ ਦਾਂਗੇ।
ਬਹੁਤ ਜ਼ਿਆਦਾ ਚੰਗਾ ਡਾਕਟਰ।
ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ।
ਬਾਕੀ ਡਾਕਟਰ ਯਾਰ ਤੂੰ ਕਿੱਦੇ ਵੀਡੀਓ ਬਣਾ, ਤੂੰ ਐਂ ਦੇਖ ਵੀ ਆਪਣੀ ਇਹ ਮੁੱਲ ਭਾਅ ਹੈ, ਹਰੇਕ ਬੰਦਾ ਮੰਨਦਾ ਵੀ ਵਾਕਈ ਚੰਗੇ ਆ।
ਠੀਕ ਆ ਬਾਈ।
ਆਪਾਂ ਤਾਂ ਐ ਮੰਨਦੇ ਹੁੰਦੇ ਆ ਡਾਕਟਰ ਇਹ ਭਾਅ ਨਾਲ ਡੰਗਰ ਦੇ ਕੇ ਰਾਜੇ ਦੇ ਡਾਕਟਰ ਤੂੰ ਕੁਆਲਿਟੀ ਕੂਲਟੀ ਬਹਿਰ ਦੀ ਤੂੰ ਲੇਵੇ ਜੇ ਤੂੰ ਹੱਥ ਨੂੰ ਦੇਖੀ ਡਾਕਟਰ ਮੈਂ ਨਿਖਰਦੀ ਕਿੰਨੀ ਆ।
ਸਹੀ ਗੱਲ ਆ।
ਲੈ ਲੈ ਧਾਰਾਂ ਡਾਕਟਰ ਮਾਰ ਕੇ ਦਿਖਾਉਣੀਆਂ ਆਪਾਂ।
ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ। ਆਈ ਬਹਿ ਜਾ।
ਡਾਕਟਰ ਜਿਵੇਂ ਮਰਜ਼ੀ ਬਹਿ ਜੀ, ਹਿੱਲਣਾ ਤਾਂ ਕੰਮ ਹੀ ਨਹੀਂ ਲੈ।
ਠੀਕ ਆ, ਲੈ ਜਿਵੇਂ ਮਰਜ਼ੀ ਬਹਿ ਜਾ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਲੈ ਧਾਰਾਂ ਬਾਈ ਮਾਰ ਕੇ ਦਿਖਾ ਦਿੰਦਾ। ਚਵਾਈ ਚੰਗੀ ਆ ਹੈਂ।
ਡਾਕਟਰ ਚੋਣ ਦਾ ਬੜਾ ਚੰਗਾ ਲੱਗਿਆ। ਲੈ
ਲੈ ਬਾਈ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਡਾਕਟਰ ਚੋਣ ਦੀ ਬਹਿਰ ਨਹੀਂ ਮਾਰੀ ਲਵਾਂਗੇ ਆਪਾਂ, ਤੂੰ ਚੋਣ ਤਾਂ ਤੈਨੂੰ ਦੱਸੂਗਾ ਵੀ ਵਾਕਈ ਮੈਨੂੰ ਲੱਗਿਆ। ਲੈ ਲਓ ਬਾਹਲੀ ਡਾਕਟਰ ਚੰਗੀ ਚਵਾਈ ਆ।
ਇੱਕ ਨੰਬਰ ਚਵਾਈ ਹੈ ਕਿ ਨਹੀਂ? ਕਿਆ ਬਾਤ ਆ ਬਈ, ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਕਿਆ ਬਾਤ, ਮੋਟਾ ਮੋਟਾ ਚੋਣ ਲੱਗਿਆ ਬਾਈ।
ਲੈ ਡਾਕਟਰ ਚੋਣ ਦਾ ਜੀ ਲੱਗਦਾ ਥੱਲੇ, ਐ ਲੱਗਦਾ ਵੀ ਵਹਿੜ ਨੂੰ ਚੋਈ ਚੱਲ ਜਾ, ਨਾ ਹੀ ਕੋਈ ਅੱਖਾਂ ਦੱਸਣ ਵਾਲਾ ਕੰਮ ਹੈ।
ਸਹੀ ਗੱਲ ਆ ਬਾਈ।
ਬਾਕੀ ਤੂੰ ਐਂ ਦੇਖ ਆਪਾਂ ਕਿੰਨੀਆਂ ਕੁ ਧਾਰਾਂ ਮਾਰੀਆਂ, ਤੂੰ ਬਹਿ ਬਹਿ ਤੂੰ ਐਂ ਦੇਖਦਾ ਦੁੱਧ।
ਮੈਂ ਕਹਿੰਦਾ ਬਾਲਟੀ ਆਉਂਦੀ ਆ ਭੱਜੀ ਕਿ ਨਹੀਂ ਬਾਲਟੀ?
ਬਾਕੀ ਡਾਕਟਰ ਦੱਸਦੀ ਆ ਬਹਿ ਲੈ।
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਬਾਈ।
ਹਾਂ, ਤੂੰ ਥਾਨ ਥੂਨ ਦਿਖਾ ਦੇ ਪਿਛਾਂਹ ਤੋਂ।
ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ, ਚਵਾਈ ਤੇ
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਇਹ ਵੱਡੀ ਆਪਣੀ ਬਹਿ ਇਹ ਹੋਇਆ ਬੱਚਾ ਦਾ ਉੱਠ ਕੇ ਬਹਿ ਗਏ, ਲੈ ਦੁਬਾਰੇ ਫੇਰ ਬਹਿ ਜਾਂਦਾ, ਲੈ ਜਿਵੇਂ ਨਹੀਂ ਕੋ ਕਹਿਣਾ ਡਾਕਟਰ ਯਾਰ।
ਲੈ ਬਾਈ ਕਹਿਣਾ ਕੁਛ ਨਹੀਂ ਹੈ ਨਾ ਕਰਮਾਂ ਦੀ।
ਹਾਂ, ਬਾਕੀ ਡਾਕਟਰ ਤੂੰ ਪਿੱਛੋਂ ਥਾਨ ਦਿਖਾ ਲੈ।
ਕਿਆ ਬਾਤ, ਕਿਆ ਬਾਤ।
ਲੈ
ਬੜੀ ਸਫਾਈ ਹੈ ਨਾ।
ਬਾਈ ਡਾਕਟਰ ਸਾਫ ਸੁਥਰੀ ਵੈੜ ਹੈ, ਤੂੰ ਹੱਥ ਨੂੰ ਲੇਵੇ ਢਿੱਲਾਂ ਨਾ ਜਿਹੜੀਆਂ, ਇਹ ਹੱਥ ਨੂੰ ਕਰ ਦੇਣੀਆਂ, ਪੂਰਾ ਫਿੱਟ ਲੇਵਾ ਹੈ। ਹੱਥ ਨੂੰ ਬਸ ਸੂਈ ਮੈਂ ਹੈਗੀ ਆ। ਹਾਂ, ਬਾਕੀ ਕੁਆਲਿਟੀ ਦੇਖ ਲਾ।
ਸਹੀ ਗੱਲ।
ਬਾਕੀ ਆ ਬੱਚੇ ਦਾ ਨਾੜੂਆ ਭਾਵੇਂ ਨੇੜੇ ਕਰਕੇ ਸਾਡੀ ਨਾੜੂਆ ਜਮਾ ਨਾਲ ਦਾ ਨਾੜੂਆ। ਇਹ ਬੰਦਾ ਕਹਿੰਦਾ ਹਜੇ ਬਹੁਤ ਹੀ ਹੈ।
ਓਕੇ ਬਾਈ।
ਹਾਂ, ਪੂਰੀ ਸਾਫ ਸੁਥਰੀ ਹੈ।
ਅੱਗੇ ਆ ਗਈ ਬਾਈ 3 ਨੰਬਰ।
ਇਹ ਵੀ ਡਾਕਟਰ ਥੋੜੀ ਹੈ ਜਰਸੀ ਕ੍ਰਾਸ।
ਓਕੇ।
ਤੇ ਥਣ ਲੇਵੇ ਇਹਦਾ ਵੀ ਕੋਈ ਲੇਖਾ ਨਹੀਂ, ਤਾਜੀ ਇਹ ਸੂਈ ਆ। ਆਹ ਨਾੜੂਆ ਦਿਖਾ ਦੇਣਾ ਇਹਦਾ ਵੀ।
ਬੱਚਾ ਕੀ ਹੈ?
ਇਹਦੇ ਮਗਰ ਵੱਛੀ ਆ ਡਾਕਟਰ।
ਵੱਛੀ ਚੰਗੀ ਹੈ।
ਵੱਛੀ ਵੀ ਜਰਸੀ ਆ ਡਾਕਟਰ।
ਕਿਆ ਬਾਤ ਆ, ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ।
ਵੱਛੀ ਦੀ ਕੁਆਲਿਟੀ ਦਾ, ਵੱਛੀ ਦੀ ਬਾਕੀ ਜਾਤ ਜੂਤ, ਨਸਲ ਨੁਸਲ, ਕੱਦ ਵਿੱਚ ਦੇਖ ਲਾ। ਤੇ ਬਾਕੀ ਤੂੰ ਡਾਕਟਰ ਵੈੜ ਦਾ ਲੇਵਾ ਥਣ ਇਹਦਾ ਵੀ ਦਿਖਾ ਦੇ।
ਕਿਆ ਬਾਤ ਆ ਬਾਈ।
ਆ ਦੇ।
ਅਡਰ ਕਮਾਲ ਦਾ, ਪੂਰਾ ਪੰਡ ਵਾਲਾ ਫਿੱਟ ਫਿੱਟ ਲੇਵਾ।
ਉਹ ਜ਼ਿਆਦਾ ਚੰਗਾ ਥਣ ਲੱਗਿਆ ਡਾਕਟਰ। ਹਾਂ, ਤੇ ਇੱਧਰ ਦਿਖਾ ਡਾਕਟਰ ਥਣ ਇਹਦਾ।
ਲੈ ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਬਾਈ, ਥਣ ਹੀ ਬੜਾ ਚੰਗਾ ਲੱਗਿਆ ਹਨਾ। ਇੱਕ ਨੰਬਰ ਲੇਵਾ ਬਾਈ ਤੇ
ਬਾਕੀ ਡਾਕਟਰ ਆਪਾਂ ਕਹਿੰਦੇ ਗੱਲਾਂ, ਤੂੰ ਥਣ ਲੇਵਾ ਨਾ ਵੈੜ ਤੈਨੂੰ ਆਪ ਦੱਸੂਗੀ ਵਾਕਈ ਚੰਗੀ ਹੈ।
ਸਹੀ ਗੱਲ ਆ ਬਾਈ।
ਹੁਣ ਬੰਦਿਆਂ ਨੇ ਕੁਝ ਵੀ ਹੈ, ਹੁਣ ਦੁੱਧ ਆਪਾਂ ਨੂੰ ਇਹਦਾ ਮੰਨ ਕੇ ਚਲੋ 22 23 ਕਿਲੋ ਕਹੀ ਹੈ ਬੰਦੇ ਚ ਹੋਇਆ, ਪਰ ਆਪਾਂ ਨਹੀਂ ਕਹਿਣਾ, ਜਿਵੇਂ ਅਗਲੇ ਨੇ ਕਹਿਣਾ ਆਪਾਂ ਉਵੇਂ ਕਹਿ ਕੇ ਦੇਣੀ ਆ, ਬਾਕੀ ਅਗਲੇ ਦੀ ਸੇਵਾ ਹੋਊ।
ਸਹੀ ਗੱਲ।
ਹੁਣ ਵਿੱਚ ਬੰਦੇ ਆਪਾਂ 20 ਕਿਲੋ ਕਹਿ ਕੇ ਦੇਣੇ, ਦੁੱਧ 25 25 30 30 ਕਿਲੋ ਵੀ ਦੀ ਜਾਂਦੇ ਨੇ। ਬਾਕੀ ਡਾਕਟਰ ਕੁਆਲਿਟੀ ਆ ਬਹੁਤ ਵੈੜ ਦੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ, ਕੋਈ ਛੋਟੀ ਨਾ ਮੰਨਿਓ, ਫੁੱਲ ਬਰੀਡ ਆ ਬਾਈ। ਕਲਰ ਕੁਲਰ ਬੜਾ ਚੰਗਾ, ਇਸ ਕਲਰ ਦੀ ਮੰਗ ਬਹੁਤ ਆ। ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਹਾਂ, ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ ਕਰਮ ਵਾਲੀ ਨੂੰ।
ਬਾਕੀ ਡਾਕਟਰ ਆ ਵੈੜ ਹੀ ਬਹੁਤ ਚੰਗੀ ਆ।
ਬਾਕੀ ਤੋਰਾ ਚੈੱਕ ਕਰੋ ਬਾਈ।
ਬਾਕੀ ਤੂੰ ਤੋਰ ਤਾਂ ਦੇ ਡਾਕਟਰ, ਕੋਈ ਵੱਡੀ ਆ, ਕੋਈ ਐ ਨਹੀਂ ਵੀ ਛੋਟੀ ਹੈ, ਜਰਸੀ ਕ੍ਰਾਸ ਜੀ, ਵੈੜ ਚੰਗੀ ਆ।
ਸਹੀ ਗੱਲ ਆ।
ਕੱਦ ਵਜਨ ਬਹੁਤ ਆ। ਬਾਕੀ ਤੂੰ ਖੜਨੀ ਖੁੜਨੀ ਦੇਖ ਡਾਕਟਰ। ਬਾਕੀ ਲੇਵੇ ਦਾ ਜੁਗਾੜ ਦੇ ਵੈੜ ਦਾ, ਥੋੜੀ ਨਾ ਊਂ ਡਰਦੀ ਆ ਜੇ ਆਈ ਕਰਕੇ।
ਸਹੀ ਗੱਲ ਆ।
ਤੂੰ ਦੇਖ ਲੈ ਠੰਡੀ ਸੀਲ ਆ ਡਾਕਟਰ, ਵੱਡੀ ਗੱਲ ਕੀ ਆ। ਪਰ ਇੱਥੇ ਬਹਿ ਜੀ ਲੈ।
ਲੈ।
ਲੈ, ਹਿੱਲਣਾ ਦਾ ਕੰਮ ਹੀ ਨਹੀਂ ਕੋਈ ਇਹਦਾ, ਥੋੜਾ ਬੱਚੇ ਦਾ ਕਰਦੀ ਆ ਹਜੇ।
ਬੱਚੇ ਦਾ ਕਰ, ਤਾਜੀ ਸੂਈ ਆ।
ਹਾਂ, ਕਹਿਣਾ ਡਾਕਟਰ ਜਮੀ ਕੁਛ ਨਹੀਂ।
ਸਹੀ ਗੱਲ ਆ। ਤੋਰਾ ਤੂਰਾ ਇੱਕ
ਤੋਰਾ ਦਾ ਡਾਕਟਰ ਘੋੜੀ ਆ ਇੱਕ ਤਰ੍ਹਾਂ ਦੀ ਯਾਰ। ਆਪਾਂ ਧਾਰ ਧੂਰ ਐਨ ਮਾਰ ਕੇ ਦਿਖਾਵਾਂਗੇ ਡਾਕਟਰ, ਕੋਈ ਚੱਕਰ ਨਾ ਮੰਨੇ।
ਸਹੀ ਆ ਬਾਈ।
ਆਪਣਾ
ਮੁੱਲ ਬਾਈ ਜਾਇਜ਼ ਹੋ ਮੁੱਲ, ਮੈਂ ਕਿਹਾ ਜਾਇਜ਼ ਹੀ ਹੋ।
ਡਾਕਟਰ ਮੁੱਲ ਤਾਂ ਆਪਾਂ ਜਾਇਜ਼ ਕਰਨੇ ਆ, ਮੁੱਲ ਨਹੀਂ ਬਾਹਲੇ ਕਰਨੇ।
ਠੀਕ ਆ ਬਾਈ।
ਆ ਮੁੱਲਾਂ ਇਹ ਤਾਂ ਆਪਾਂ ਵੜਦੇ ਹੀ ਨਹੀਂ।
ਠੰਡੀ ਠੁੰਡੀ ਤਾਂ ਐ ਫੁੱਲ ਆ।
ਡਾਕਟਰ ਜਿਵੇਂ ਮਰਜ਼ੀ ਬਹਿ ਜਾ, ਭਲਾ ਆਈਂ ਬਹਿ ਜਾ ਡਾਕਟਰ, ਭਲਾ ਜਿਵੇਂ ਮਰਜ਼ੀ, ਬੱਚਾ ਬਣਾ ਸਕਦਾ ਡਾਕਟਰ। ਬਾਕੀ ਇਹ ਤਾਂ ਧਾਰ ਧੂਰ ਮਾਰ ਕੇ ਦਿਖਾ ਦਿਆਂਗੇ ਲੈ।
ਜਿਵੇਂ ਮਰਜ਼ੀ ਬਹਿ ਜਾ, ਲੈ, ਚੋਣ ਚੈੱਕ ਕਰੋ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ, ਠੰਡੀ ਬਹੁਤ ਆ ਨਾ ਬਾਈ।
ਬਾਕੀ ਡਾਕਟਰ ਬਹੁਤ ਠੰਡੀ ਹੈ।
ਥਣ ਹੀ ਦੱਸਦਾ ਨਾ ਚਵਾਈ।
ਬਾਕੀ ਤੂੰ ਐਂ ਦੇ ਡਾਕਟਰ, ਆਪਾਂ ਕਿੰਨੀਆਂ ਧਾਰਾਂ ਮਾਰੀਆਂ, ਤੁਹਾਨੂੰ ਚਵਾਈ ਦੱਸਦੀ ਆ, ਬਾਕੀ ਥਣ ਦੀ ਦੇ ਚਵਾਈ ਲੈ।
ਸਹੀ ਗੱਲ ਆ ਬਾਈ।
ਮਾਰ ਕੇ ਦਿਖਾਈ ਡਾਕਟਰ, ਚਵਾਈ ਚੂਈ ਕਿੰਨੀ ਚੰਗੀ ਆ ਲੈ।
ਮਰਜ਼ੀ ਚੋਈ ਚੱਲ, ਨਿਬੜਦੀ ਆ।
ਤੂੰ ਐਂ ਦੇ ਡਾਕਟਰ, ਆਪਾਂ ਕਿੰਨੀਆਂ ਧਾਰਾਂ ਮਾਰੀਆਂ ਤੇ 1 ਕਿਲੋ 1.5 ਕਿਲੋ ਦੁੱਧ ਕੱਢਤਾ ਹੋਊਗਾ।
ਤੇ ਲੇਵੇ ਤੇ ਲੈ।
ਲੈ।
ਕਿਆ ਬਾਤ ਆ।
ਬਾਕੀ ਤਿਆਰੀ ਦੇ, ਬਾਕੀ ਡਾਕਟਰ ਥਣ ਲੇਵਾ ਦੇ, ਬਹੁਤ ਨਜਾਇਜ਼ ਚੰਗਾ ਲੱਗਿਆ। ਲੇਵਾ ਦੇ ਮੂਹਰੋਂ ਮਾਰੋ ਡਾਕਟਰ।
ਸਹੀ ਗੱਲ ਆ। ਹੱਥੀਂ
ਬਾਕੀ ਮਗਰੋਂ ਮੂਹਰੋਂ ਲੇਵਾ ਦਿਖਾ ਦੀ ਡਾਕਟਰ, ਪੂਰਾ ਚੰਗਾ।
ਥਣ ਲੱਗਿਆ, ਲੇਵਾ ਲੂਆ ਦੇਖੋ ਕਮਾਲ ਦਾ ਬਾਈ। ਤੇ ਮੁੱਲ ਤਾਂ ਜਾਇਜ਼ ਹੀ।
ਮੁੱਲ ਡਾਕਟਰ ਜਾਇਜ਼ ਕਰਾਂਗੇ, ਬਾਕੀ ਡਾਕਟਰ ਹੱਥਾਂ ਨੂੰ ਵੱਛੀ ਨੇ ਬਣਨਾ ਬਹੁਤ ਹੈ।
ਸਹੀ ਗੱਲ ਆ ਬਾਈ।
ਪੂਰਾ ਕੱਦ ਹੈ, ਥਣ ਬਹੁਤ ਚੰਗਾ, ਦੋਨੇ ਪਾਸੋਂ ਦਿਖਾ ਦਿਓ।
ਕੱਦ ਕੁੱਦ ਫੁੱਲ।
ਕੱਦ ਪੂਰਾ ਡਾਕਟਰ ਹੈ ਜਰਸੀਆਂ ਚ ਹੀ।
ਸਹੀ ਗੱਲ ਆ ਬਾਈ।
ਹਾਂ, ਹੈ ਇੱਧਰਲੀ ਆਪਣੀ
ਗਰਮੀ ਨਹੀਂ ਮੰਨਦੀ, ਫੈਨ ਫੂਨ ਕਰਮ ਵਾਲੀ ਦੀ ਫੁੱਲ।
ਹਾਂ, ਇਹਦਾ ਮੱਝ ਨਾਲੋਂ ਵੀ ਚੰਗੀ ਹੋਊ ਡਾਕਟਰ।
ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।